ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਹਾਂਗੇ। ਇੱਕ ਤਾਂ ਬਾਈ ਕੋਲੇ ਆ ਗਈ ਬਾਈ ਝੋਟੀ ਤੇ ਇੱਕ ਆ ਗਈ ਬਾਈ ਕੋਲੇ ਔਸਰ ਬੱਸੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਪਸ਼ੂਆਂ ਚੋਂ ਮੰਨ ਕੇ ਚੱਲੋ ਦੋਵੇਂ ਨਗ ਬਾਈ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਕੁਲਵਿੰਦਰ ਸਿੰਘ। ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ ਆਪਣੇ ਪੱਖੋ ਕਲਾਂ?
ਨੇੜੇ ਭੈਣੀ ਫੱਤਾ ਰੋਡ ਆ ਜੀ।
ਠੀਕ ਹੈ ਬਾਈ।
ਹਾਂਜੀ।
ਹੋਰ ਪਿੰਡ ਮੰਨ ਕੇ ਚੱਲੋ ਵੀ ਮੇਨ ਰੋਡ ਹੀ ਆ ਗਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
7814148287।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖ ਰਹੇ ਆਪਣੇ ਘਰ ਦੀ ਵੀ?
ਹਾਂਜੀ ਹਾਂਜੀ, ਇਹ ਆਪਾਂ ਉਹ ਲੈਤੀ ਸੀ, ਮੱਝ ਲੈਤੀ ਸੀ ਹਰਿਆਣੇ ਦੀ ਜੀ। ਉਹਦੇ ਮਗਰ ਕੱਟੀ ਆਈ ਸੀ ਮੱਝ ਦੇ ਹੈਗੇ ਦੁੱਧ 15-16 ਲੀਟਰ ਤੱਕ।
ਠੀਕ ਹੈ। ਠੀਕ ਹੈ ਬਾਈ। ਇਹ ਕਿੰਨੀ ਕੁ ਉਮਰ ਦੀ ਹੈ ਬਾਈ ਹੁਣ?
ਇਹ 2.5 ਸਾਲ ਦੀ ਹੈ ਜੀ।
2.5 ਸਾਲ ਦੀ।
ਹਾਂਜੀ।
ਤੇ ਸੀਮਨ ਲਵਾਇਆ ਵਾ ਹਨਾ ਤੁਹਾਡਾ?
ਹਾਂਜੀ ਹਾਂਜੀ, ਸੀਮਨ ਲਾਇਆ ਹੋਇਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਸਟਰਾ ਵੀ ਵੈਸੇ ਬਾਈਆਂ ਕੋਲੇ ਹੈਗਾ, ਉਹ ਵੀ ਆਪਾਂ ਦਿਖਾ ਦਿਆਂਗੇ।
ਹਾਂਜੀ ਹਾਂਜੀ।
ਤੇ ਥਣ ਬਾਈ ਚਾਰ ਹੀ ਹੈ ਇਹਦੇ?
ਹਾਂਜੀ ਹਾਂਜੀ।
ਠੀਕ ਆ। ਕੋਈ ਫੋੜ ਸੰਗ ਤਾਂ ਨਹੀਂ ਹੈਗੀ?
ਨਹੀਂ ਜੀ ਨਹੀਂ।
ਠੀਕ ਹੈ ਬਾਈ। ਥਣ ਬਾਈ ਆਪਾਂ ਚੈੱਕ ਕਰਵਾਉਣਾ, ਚਾਰ ਹੀ ਤੁਹਾਨੂੰ ਥਣ ਮਿਲਣਗੇ। ਦੂਜਾ ਕੋਈ ਇਹ ਨਹੀਂ ਹੋਊਗਾ ਬਾਈ ਕਹਿੰਦੇ ਫੋੜ ਸੰਗ ਮਿਲੂਗੀ। ਬਾਕੀ ਕੱਦ ਕਾਠ ਵਾਲੀ ਆ, ਚੰਗੀ ਬਹੁਤ ਹੈਗੀ। ਲੱਥਣਾ ਦਾ ਥੋੜਾ ਜਿਹਾ ਮਤਲਬ ਕਿ ਨੇੜੇ ਆ ਕੇ ਦੇਖ ਸਕਦਾ ਕੋਈ ਵੀਰ। ਤੇ ਸਿੰਗਾਂ ਦਾ ਸਾਈਜ਼ ਬਾਈ ਆਪਾਂ ਚੈੱਕ ਕਰਾਉਣਾ, ਸਿੰਗ ਬਹੁਤ ਚੰਗਾ ਹੈਗਾ, ਜਮਾ ਨਾਲੋਂ ਹੀ ਮੋੜਿਆ ਬਗਲ ਦੇਖ ਸਕਦੇ ਹੋ। ਫੇਸ ਕੁਆਲਿਟੀ ਬੜੀ ਚੰਗੀ ਆ। ਖੋਲ੍ਹੋ ਬਾਈ, ਤੋਰਿਓ ਇੱਧਰ ਨੂੰ, ਤੋਰ ਦੋ ਮਾੜੀ। ਕੱਦ ਬਾਈ ਉਮਰ ਦੇ ਹਿਸਾਬ ਨਾਲ ਬਹੁਤ ਚੰਗਾ ਹੈਗਾ। 2.5 ਸਾਲ ਦੀ ਬਾਈ ਨੇ ਇਹਦੀ ਉਮਰ ਦੱਸੀ ਹੈਗੀ। ਲੈ ਚੱਲ ਬਈ ਇੱਧਰ ਨੂੰ ਲੈ ਜਾ ਉੱਤੋਂ ਇਹਨੂੰ। ਥੋੜਾ ਜਿਹਾ ਬਾਈ ਕੈਮਰੇ ਤੋਂ ਡਰਦੀ ਆ, ਹੋਰ ਕੋਈ ਚੱਕਰ ਨਹੀਂ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਹੈਗਾ। ਬਾਕੀ ਉਮਰ ਦੇ ਹਿਸਾਬ ਨਾਲ ਜੇ ਹਾਈਟ ਲਾਈਏ ਚੰਗੀ ਆ, ਕਿਉਂਕਿ ਵੱਧਦੀ ਜਾਊਗੀ, ਕੱਦ ਕਰਮ ਨੇ ਹੋਰ ਵੀ ਚੰਗਾ ਕਰਨਾ। ਇੱਧਰ ਨੂੰ ਲੰਮੀ ਤੋਰ ਲਓ ਬਾਈ, ਕੋਈ ਚੱਕਰ ਨਹੀਂ। ਥੋੜਾ ਜਿਹਾ ਬਾਈ ਡਰਦੀ ਜ਼ਰੂਰ ਆ, ਹੋਰ ਕੋਈ ਚੱਕਰ ਨਹੀਂ। ਤੇ ਬਾਈ ਜੀ ਟੀਕਾ ਲੱਗੇ ਨੂੰ ਵੈਸੇ ਕਿੰਨੇ ਦਿਨ ਹੋ ਗਏ ਇਹਦੇ?
10 ਜੂਨ ਦਾ ਭਰਾਇਆ ਹੋਇਆ ਵੀਰੇ, 35 ਕੁ ਦਿਨ ਹੋ ਗਏ ਹੁਣ।
ਠੀਕ ਆ, 35 ਦਿਨ ਬਾਈ ਟੀਕਾ ਲੱਗੇ ਨੂੰ ਹੋ ਗਏ। ਤੇ ਬਾਈ ਮੁੱਲ ਫਿਰ ਖਾਲੀਆਂ ਵਾਲੀ ਹੋਊਗਾ?
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਕੀ ਰਹੂ ਬਾਈ ਇਹਦਾ ਦੇਣ ਦਾ?
ਮੁੱਲ 46,000 ਜੀ।
ਹੋ ਜੂ ਮਾਨਤਾਨ ਥੋੜਾ ਘਣਾ?
ਹਾਂਜੀ ਹਾਂਜੀ, ਮਾਨਤਾਨ ਹੋ ਜੂ ਜੀ।
ਠੀਕ ਆ। ਆਏ ਗਏ ਤਾਂ ਬਾਈ ਕਹਿੰਦੇ ਮਾਨਤਾਨ ਥੋੜਾ ਘਣਾ ਬਾਈ ਜ਼ਰੂਰ ਹੋ ਜੂਗਾ ਮੌਕੇ ਤੇ। ਬਾਕੀ ਚੜਾਈ ਚੜੂਈ ਤੁਸੀਂ ਚੈੱਕ ਕਰ ਸਕਦੇ ਹੋ, ਝੋਟੀ ਦੀ ਚੰਗੀ ਆ, ਅੰਗਾਂ ਪੈਰਾਂ ਦੀ ਖੁੱਲੀ ਆ। ਚਾਰੂ ਚੂਰੂ ਕਿਵੇਂ ਆ ਬਾਈ?
ਕੋਈ ਗੱਲ ਨਹੀਂ ਬਾਈ, ਬੰਨ ਲਓ ਇੱਧਰ। ਮੁੱਲ ਬਾਈ ਨੇ ਬਾਈ ਇਹਦਾ ਕੀਤਾ 46,000, ਬਾਕੀ ਚਾਰੂ ਚੂਰੂ ਫੁੱਲ ਆ ਗਈ ਬਾਈ ਕਹਿੰਦਾ। ਮੁੱਲ ਹੈਗਾ ਇਹਦਾ 46,000 ਰੁਪਇਆ। ਅੱਗੇ ਬਾਈ 2 ਨੰਬਰ ਤੇ। ਕਿੰਨੀ ਉਮਰ ਦੀ ਆ ਗਈ ਬਾਈ ਵੈਸੇ?
ਇਹ ਜੀ 16 ਮਹੀਨੇ ਦੀ।
ਠੀਕ ਆ, 16 ਮਹੀਨਿਆਂ ਦੀ ਉਮਰ ਹੈ ਬਾਈ। ਤੇ ਮਦਰ ਦਾ ਰਿਕਾਰਡ ਪਤਾ ਬਾਈ ਕੀ ਸੀ ਇਹਦਾ?
ਹਾਂਜੀ, 14-15 ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਆਪਣੇ ਕੋਲ ਹੀ ਆ ਮਦਰ?
ਹਾਂਜੀ, ਆਪਣੇ ਕੋਲ ਹੀ।
ਠੀਕ ਆ। ਸਾਹੀਵਾਲ ਬਾਈ ਬਰੀਡ ਆ ਗਈ, ਪਿਓਰ ਬਰੀਡ ਆ ਗਈ, ਉਮਰ ਹਜੇ ਛੋਟੀ ਆ ਮੰਨ ਕੇ ਚਲੋ। ਥਣ ਇਹਦੇ ਵੀ ਬਾਈ ਚਾਰ ਹੀ ਆ।
ਹਾਂਜੀ ਹਾਂਜੀ।
ਲੈ ਬਾਈ ਥਣ ਆਪਾਂ ਚੈੱਕ ਕਰਵਾ ਦਿੰਦੇ ਆ। ਬਹੁਤ ਚੰਗੀ ਝੋਲੀ ਆ ਕਰਮਾਂ ਵਾਲੇ ਦੀ, ਗੱਭਣਾਂ ਨਾਲ ਦੀ ਝੋਲੀ ਜੇ ਗੱਲ ਕਰੀਏ ਹੁਣ ਤਿਆਰ ਆ। ਲੈ ਚੈੱਕ ਕਰੋ, ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ। ਖੋਲਿਓ ਬਾਈ ਇਹਨੂੰ ਵੀ ਤੋਰ। ਬਾਕੀ 2-3 ਮਹੀਨੇ ਸਾਂਭ ਕੇ ਟੀਕਾ ਲੈਣ ਦੇ ਕਾਬਲ ਹੀ ਆ ਬਾਈ, ਹਨਾ?
ਹਾਂਜੀ ਹਾਂਜੀ।
ਤੋਰ ਦੋ ਮਾੜੀ ਲੰਬਾ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ 15,000 ਜੀ।
15,000 ਰੁਪਈਆ।
ਹਾਂਜੀ।
ਠੀਕ ਹੈ ਬਾਈ, ਇਹ ਵੱਛੀ ਦਾ ਬਾਈ ਕਹਿੰਦੇ ਮੁੱਲ ਰਹੂਗਾ ਬਾਈ 15,000। ਬਾਕੀ ਹੋ ਜੂ ਥੋੜਾ ਘਣਾ ਮਾਣ ਤਾਣ ਬਾਈ ਆਏਗਾ ਤਾਂ।
ਹਾਂਜੀ ਹਾਂਜੀ।
ਤੇ ਜੇ ਕੋਈ ਵੀਰ ਦੋਨੇ ਜੋੜੇ ਇਕੱਠਾ ਲੈਂਦਾ ਬਾਈ?
ਹਾਂਜੀ।
ਲੈ ਜਾਓ ਬਾਈ, ਕੋਈ ਗੱਲ ਨੀ। ਬਾਕੀ ਚਮਕ ਦੇਖੋ ਬਾਈ, ਸਾਹੀਵਾਲ ਦੀਆਂ ਜਿਹੜੀਆਂ ਜਿਹੜੀਆਂ ਨਿਸ਼ਾਨੀਆਂ ਸਾਰੀਆਂ ਕਰਮ ਵਾਲੀ ਚ ਫੁੱਲ ਆ। ਬੰਨ ਚੈੱਕ ਕਰ ਸਕਦੇ ਹੋ, ਥੱਲੇ ਤੁਹਾਨੂੰ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ। ਕੋਈ ਗੱਲ ਨਹੀਂ ਬਾਈ, ਲੈ ਜਾਓ ਇੱਧਰ। ਥੋੜਾ ਜਿਹਾ ਬਾਈ ਡਰਦੀਆਂ ਕਰਕੇ ਕਰਦੀਆਂ, ਹੋਰ ਕੋਈ ਚੱਕਰ ਨਹੀਂ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਪਸੰਦ ਆਉਂਦੀ ਹੈ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।